ਲਓ ਵੀ, ਦੁਨੀਆ 'ਚ ਇਕੱਲੇ ਬੰਦੇ ਵਾਸਤੇ ਵੀ ਕਾਰ ਆ ਗਈ ਹੈ। ਕੰਪਨੀ ਕਿਹੜੀ ਆ? ਰਨਾਲਟ ਆ, ਜਿਨ੍ਹਾਂ ਦੀ ਡਸਟਰ ਕਾਰ ਆਪਣੀ ਇੰਡੀਆ ਦੇ ਵਿੱਚ ਆਉਂਦੀ ਹੈ। ਫਿਲਹਾਲ ਮੈਂ ਹੈਗਾ ਕੋਰੀਆ ਦੇ ਵਿੱਚ। ਜ਼ਿਆਦਾਤਰ ਕੰਪਨੀਆਂ ਤੁਹਾਨੂੰ ਪਤਾ ਕੋਰੀਆ ਦੀਆਂ, ਚਾਹੇ ਕੀਆ, ਸੈਮਸੰਗ, LG, ਹਨਾ। ਤੇ ਪੂਰਾ ਵਾਈਪਰ ਵੂਪਰ ਵੀ ਲਾਇਆ ਤੇ ਕੀ ਕੀ ਫੰਕਸ਼ਨ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇੱਥੇ ਸ਼ੁਰੂ ਕਰਦੇ ਆਂ। ਸ਼ੌਕਰ ਸ਼ੁਕਰ ਪਾਏ ਆ ਪੂਰੇ ਤੇ ਨਾਲ ਚਾਰ ਟਾਇਰੀ ਆ। ਆ ਦੋ ਟਾਇਰ ਇੱਧਰ ਹੈ ਤੇ ਤਿੰਨ ਖੜਾ। ਤੁਹਾਨੂੰ ਪਹਿਲਾਂ ਆਪਾਂ ਆਸੇ-ਪਾਸੇ ਦਾ ਵਿਊ ਦਿਖਾ ਦਿਆਂ। ਤਿੰਨ ਤੇ ਇਧਰਲੇ ਪਾਸੇ ਹੈਗਾ ਚਾਰ, ਠੀਕ ਆ। ਬਕਾਇਦਾ ਤੌਰ ਤੇ ਨੰਬਰ ਲੱਗਣਾ, ਠੀਕ ਆ। ਪਹਿਲਾਂ ਤਾਂ ਸ਼ੌਕਰਾਂ ਸ਼ੁਕਰਾਂ ਵਾਲਾ ਧਿਆਨ, ਫੀਚਰ ਚੈੱਕ ਕਰੋ ਬਾਈ। ਬਾਕੀ ਆਹ ਲਾਈਟ ਇੱਕ ਹੀ ਆ ਹਨਾ, ਤੇ ਡਿੱਪਰ ਇਹਦੇ ਆਪਣੇ ਪਾਸ ਦੋਨੇ ਪਾਸੇ ਦਿੱਤੇ ਆ। ਉਹ ਤੋਂ ਬਾਅਦ ਦੇਖ ਲਓ, ਇਧਰਲੇ ਪਾਸੇ ਵੀ ਸ਼ੀਸ਼ਾ ਦਿੱਤਾ ਪੂਰਾ ਡਰਾਈਵਰ ਸਾਈਡ ਨੂੰ ਤੇ ਇਧਰਲੇ ਪਾਸੇ ਕੰਡਕਟਰ ਸਾਈਡ ਨੂੰ, ਪਰ ਬੰਦਾ ਇਹਦੇ 'ਚ ਇੱਕ ਹੀ ਬੈਠੂਗਾ। ਲਓ ਬਈ, ਫਿਰ ਆਪਾਂ ਇਹਦੀ ਕਰਦੇ ਹਾਂ ਇਨਸਪੈਕਸ਼ਨ, ਠੀਕ ਹੈ। ਸਾਰੀ ਆਟੋ ਆ ਪਹਿਲੀ ਗੱਲ ਤਾਂ। ਆਹ ਦੇਖ ਲਓ, ਇਹ ਤਾਂ ਗੇਅਰ ਨਹੀਂ ਪਾਏ, ਗੇਅਰਾਂ ਵਾਲਾ ਦਾ ਬਾਕਸ ਨਹੀਂ ਰੱਖਿਆ ਇਹਨਾਂ ਨੇ। ਡਰਾਈਵ, ਨਿਊਟਰਲ ਤੇ ਰਿਵਰਸ ਆ ਪਿਆ, DNR ਹੈ ਨਾ। ਤੇ ਪਾਰਕਿੰਗ ਲਾਉਣੀ ਤਾਂ ਪਾਰਕਿੰਗ ਵਾਲੀ ਵੀ ਆ। ਇਧਰਲੇ ਪਾਸੇ ਸੁੱਚਾਂ ਆ ਗਈਆਂ ਲਾਈਟਾਂ ਵਾਲੀਆਂ ਤੇ ਉਧਰਲੇ ਪਾਸੇ ਜਿਹੜਾ ਦੂਜਾ ਆ ਗਿਆ ਉਹ ਵਾਈਪਰ ਵਾਲੀ ਵੀ ਆ ਗਈ। ਤੇ ਆਪਾਂ ਗੱਲ ਕਰੀਏ ਨਾਲ ਦੀ ਨਾਲ ਜਿਹੜਾ ਸਿਗਨਲ ਵਾਲਾ ਵੀ ਆ ਗਿਆ ਹੈ ਨਾ। ਤੇ ਇੱਧਰ ਦੇਖ ਲਓ ਬੰਦੇ ਕਿੰਨੇ ਬਹਿਣਗੇ, ਬੰਦਾ ਬੈਠੂ ਇੱਕ ਹੀ। ਆਹ ਦੇਖ ਲਓ ਬਈ, ਇੱਕ ਸਿੰਗਲ ਬੰਦੇ ਵਾਸਤੇ ਪ੍ਰੋਪਰ ਸੀਟ ਲਾਉਣੀ ਆ ਤੇ ਪਿੱਛੇ ਡੱਗੀ ਵੀ ਬਣਾਈ ਹੈ ਪਤੰਦਰਾਂ ਨੇ ਵੀ। ਆਹ ਦੇਖ ਲਓ, ਇਹ ਡੱਗੀ ਆ ਜਿਹੜੀ, ਡੱਗੀ ਜੇ ਤੁਸੀਂ ਓਪਨ ਕਰਨੀ ਹੈ ਤਾਂ ਇਹ ਜਿਹੜਾ ਹੈਗਾ ਇੱਥੋਂ ਓਪਨ ਵੀ ਹੋ ਜਾਂਦੀ ਹੈ, ਠੀਕ ਹੈ। ਉਹ ਤੋਂ ਬਿਨਾ ਇਹਦੇ 'ਚ ਸਭ ਤੋਂ ਵੱਡੀ ਸਹੂਲਤ ਹੈ ਵੀ ਤੁਸੀਂ ਆਪਦਾ ਸਮਾਨ ਉੱਪਰ ਵੀ ਲੈ ਕੇ ਆਣਾ। ਮੈਂ ਤਾਂ ਹੁਣ ਸ਼ਾਇਦ ਇੱਥੇ ਆਰਡਰ ਕਰ ਹੀ ਦੇਵਾਂ, ਕਿਉਂਕਿ ਸਿੰਗਲ ਬੰਦੇ ਵਾਸਤੇ ਨਜ਼ਾਰਾ ਬਈ, ਟੂਰ ਲਾਵਾਂਗੇ ਪੂਰੇ ਇੰਡੀਆ ਦਾ ਤੇ ਪੂਰੇ ਵਰਲਡ ਦਾ ਇਹਦੇ ਤੇ, ਠੀਕ ਹੈ। ਇਹਦਾ ਭਾਅ ਭੂ ਦੱਸਦਾ ਤੁਹਾਨੂੰ ਕਿੰਨਾ। ਤੇ ਮਤਲਬ ਇਹਨੂੰ ਚਾਹੇ ਤੁਸੀਂ ਮੋਟਰਸਾਈਕਲ ਸਮਝ ਲਓ ਯਾਰ, ਚਾਰ ਟਾਇਰਾ, ਤੇ ਚਾਹੇ ਚਾਰ ਟਾਇਰੀ ਕਾਰ ਸਮਝ ਲਓ। ਜਦੋਂ ਆਪਣੇ ਨੈਨੋ ਆਈ ਸੀਗੀ, ਟਾਟਾ ਵਾਲਿਆਂ ਨੇ ਕਿੰਨਾ ਰੌਲਾ ਪਿਆ ਹਨਾ। ਤੇ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਵੀ ਹੋ ਸਕਦਾ ਇਹ ਲਾਂਚ ਕਰਨ, ਪਰ ਫਿਲਹਾਲ ਇਧਰਲੇ ਪਾਸੇ ਦੇਖ ਲਓ, ਚਾਬੀ ਲੱਗਦੀ ਹੈ, ਠੀਕ ਹੈ। ਤੇ ਆ ਬੈਠੇ, ਬ੍ਰੇਕਾਂ ਬਰੂਕਾਂ ਵਾਲਾ ਕੰਮ ਹੈ ਨਹੀਂ। ਹੋ ਬੈਠਾ, ਇੱਕ ਬ੍ਰੇਕ ਆ ਤੇ ਇੱਕ ਕਲੱਚ ਆ, ਕਿਉਂਕਿ ਆਟੋ ਆ, ਇਹ ਐਂ ਚੱਲਦੀਆਂ ਸਾਰੀਆਂ ਸਾਰੀਆਂ। ਤੇ ਬੰਦਾ ਪੂਰਾ ਨਜ਼ਾਰੇ ਲੈਂਦਾ ਜਾਊਗਾ, ਠੀਕ ਹੈ। ਹਰਜੀਤ ਕਹਿੰਦਾ ਮੈਂ ਵੀ ਲੈਣੀ ਆ ਕਾਰ, ਤੇ ਮੈਂ ਕਿਹਾ ਵੀ ਜਿਵੇਂ ਆਹ ਬੀਬੀਆਂ ਲਿਫਾਫੇ ਚੱਕੀ ਫਿਰਦੀਆਂ ਨਾ, ਇਹਨਾਂ ਤੋਂ ਲੈਣੀ ਪੈਣੀ ਆ। ਕਾਰਨ ਹੈ ਕਿਉਂਕਿ ਇਹ ਸਾਰਾ ਕੁਝ ਕੋਰੀਆ 'ਚ ਹੀ ਸੰਭਵ ਹੈ। ਤੇ ਕੋਰੀਆ ਦੇ ਵਿੱਚ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਕਾਰਾਂ। ਆਹ ਦੇਖ ਲਓ, ਬੀਬੀਆਂ ਆਈਆਂ, ਇਹਦੇ ਸਿੱਟ ਗਈਆਂ। ਤੇ ਇਹ ਡਸਟਬਿਨਾਂ ਤੇ ਵੀ ਕੈਮਰੇ ਲੱਗੇ ਆ। ਆਹ ਦੇਖ ਲਓ, ਇੱਧਰ ਵੀ, ਖੱਬੇ ਵੀ, ਸੱਜੇ ਵੀ, ਠੀਕ ਆ, ਜਿਹੜੇ ਬੰਦੇ ਨੇ ਕੰਮ ਕਰਨਾ। ਤੇ ਨਾਲ ਜਿਹੜੀਆਂ ਆਹ ਕੰਪਨੀਆਂ, ਆਹ ਕਾਰਾਂ, ਇਹ ਵੀ ਇਹਨਾਂ ਦੀਆਂ ਹੀ ਆ। ਪਰ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਕਾਰ ਜਿਹੜੀ ਮੈਨੂੰ ਲੱਗੀ, ਇਹ ਲੱਗੀ ਯਾਰ। ਤੇ ਇਹ ਸਿਰਫ ਹਰਜੀਤ ਮਾਰੀ ਕਿੰਨੇ ਕਦਮਾਂ ਦੀ ਹੈ? ਮਾੜਾ ਖੜ੍ਹੀਂ, ਮਤਲਬ ਕਰਮ ਕੁ ਦੀ ਕਾਰ ਹੋਣੀ ਹੈ ਹਨਾ, ਇੱਕ ਕਰਮ ਦੀ ਕਾਰ ਹੀ ਹੈ ਬਸ, ਇੱਕ ਸਵਾ ਕਰਮ ਦੀ ਕਾਰ ਹੈ। ਤੇ ਪਿੱਛੋਂ ਕਿੰਨੀ ਕੁ? ਪਿੱਛੋਂ ਪਲਾਂਘ ਵੀ ਨਹੀਂ ਹੋਣੀ ਮੈਨੂੰ ਲੱਗਦਾ।
ਤੇ ਜਿਵੇਂ ਆਪਾਂ ਗੱਲ ਕਰੀਏ ਹੱਥ ਜਿੰਨੇ ਹਨਾ, ਸੋ ਇੰਨੀ ਕੁ ਕਾਰ ਹੈ। ਤੇ ਬਈ ਨਾ ਇਹਨੂੰ ਪਾਰਕਿੰਗ ਦੀ ਸਮੱਸਿਆ, ਚਾਰ ਟਾਇਰੀ ਸ਼ੌਕਰ ਹੈਗੇ ਆ, ਪਰ ਆਪਣੇ ਬਾਹਲੀ ਕਾਮਯਾਬ ਤਾਂ ਨਹੀਂ ਹੋਣੀ ਕਿਉਂਕਿ ਇੱਥੇ ਤਾਂ ਸੜਕ ਹੈਗੀਆਂ ਪਾਣੀ ਵਰਗੀਆਂ। ਮਤਲਬ ਮੈਂ ਆਹ ਪਿੰਡ ਜਿਹੇ 'ਚ ਫਿਰਦਾ, ਠੀਕ ਹੈ, ਤੇ ਆਪਣੇ ਵਾਲੇ ਜਿਹੜੇ ਹੈਗੇ ਟੋਏ ਟੋਏ 'ਚ ਵੱਜ ਗਈ ਹਨਾ, ਤਾਂ ਫਿਰ ਕਾਰ ਨਹੀਂ ਇੱਥੇ ਹੋਣੀ। ਪਰ ਇਹ ਆ ਵੀ ਸ਼ਹਿਰਾਂ ਸ਼ੁਹਰਾਂ 'ਚ ਕਾਮਯਾਬ ਹੋ ਸਕਦੀ ਆ, ਪਹਾੜਾਂ ਤੇ ਵੀ ਕਾਮਯਾਬ ਹੋਣ ਦੇ ਚਾਂਸ ਮੈਨੂੰ ਲੱਗਦਾ ਘੱਟ। ਤੇ ਇੰਜਣ ਪਤਾ ਕਿੱਥੇ ਇਹਦਾ? ਸਭ ਤੋਂ ਵੱਡੀ ਗੱਲ ਇੰਜਣ ਆ ਜਿਹੜਾ ਹੈਗਾ ਇੱਥੇ ਹੀ ਇਹਨਾਂ ਨੇ ਇੰਜਣ ਰੱਖਿਆ, ਚਾਹੇ ਇਹਨੂੰ ਇਲੈਕਟ੍ਰੋਨਿਕ ਵੀ ਬਣਾਇਆ ਹੋ ਸਕਦਾ, ਇੰਜਣ ਵੀ ਲਾਇਆ ਹੋ ਸਕਦਾ, ਪਰ ਇਹਦਾ ਇੰਜਣ ਇੱਥੇ ਹੀ। ਇੰਜਣ ਦਾ ਲਗਭਗ ਮੈਂ ਤੁਹਾਨੂੰ ਦੱਸਾਂ ਉਹਦੇ ਜਿੱਡਾ ਹੀ ਆ, ਕੀ ਹੁੰਦਾ ਜਿਵੇਂ ਮੋਟਰਸਾਈਕਲ ਵਾਲਾ ਹੈ ਨਾ। ਤੇ ਪਲੱਸ ਬੈਟਰੀ ਤੇ ਵੀ ਇਹਨੂੰ ਚਲਾਇਆ ਜਾ ਸਕਦਾ ਕਾਰ ਨੇ, ਤੇ ਕਿਉਂਕਿ ਬੈਟਰੀ ਵਾਲੀ ਕਾਰ ਹੈ ਨਹੀਂ, ਜੇ ਬੈਟਰੀ ਹੁੰਦੀ ਨਾ ਪਲੱਗ ਹੁੰਦੇ, ਠੀਕ ਹੈ। ਸੋ ਫਿਲਹਾਲ ਬਈ ਇਦਾਂ ਪੂਰੀ ਲਗਜ਼ਰੀ ਕਾਰ ਆ, ਕੰਟੀਨੈਂਟਲ ਦੇ ਟਾਇਰ ਹੈ, ਠੀਕ ਹੈ। ਤੇ ਬਾਕੀ ਹਾਂ ਜੇ ਨਾ ਹੱਥ ਉੱਤੇ ਮਾਰੇ ਕੋਈ ਚੱਕ ਹੈ ਬੈਟਰੀ ਤੇ ਹੈ। ਸੋ ਦਿਖਾ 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 ਭਾਈ, ਇੰਜਣ ਨਹੀਂ ਅਸਲ ਦੇ ਵਿੱਚ ਨਹੀਂ, ਉਹ ਤੇਲ ਹੀ ਪੈਂਦਾ, ਉਹ ਵੇਖੋ ਉਧਰ ਹੈ, ਉਹ ਵਾਈਪਰਾਂ ਵਾਲਾ ਪਾਣੀ ਹੈ।
ਤੇਲ ਨਹੀਂ, ਉਹ ਵਾਈਪਰਾਂ ਪਰ ਪਾਣੀ ਪੈਂਦਾ। ਵਾਈਪਰਾਂ ਵਾਲਾ ਪਾਣੀ ਹੈ। ਹਾਂ,
ਤੇ ਇਧਰਲੇ ਪਾਸੇ ਅੱਛਾ ਪਲੱਗ ਹੈ।
ਪਲੱਗ ਹੈ।
ਉਹ ਸਾਡੇ ਬੰਦੇ ਨੇ ਖੋਜ ਕਰਤੀ, ਮੈਂ ਕਿਹਾ ਮੂਹਰੇ ਇੰਜਣ ਹੈ, ਇਹ ਕਹਿੰਦਾ ਨਹੀਂ ਇਹ ਹੈਗਾ ਇਲੈਕਟ੍ਰੋਨਿਕ। ਸੋ ਇਲੈਕਟ੍ਰੋਨਿਕ ਕਾਰ ਇੱਕ ਬੰਦੇ ਵਾਸਤੇ ਤਿਆਰ ਹੈ, ਜੇ ਕਿਸੇ ਨੇ ਲੈਣੀ ਹੈ ਤਾਂ ਕੋਰੀਆ ਤੋਂ ਆਰਡਰ ਕਰ ਸਕਦੇ ਬਾਬੇ ਉਹ।